ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਤੁਹਾਨੂੰ ਇੱਕ ਵੱਡੀ ਖਬਰ ਦੇ ਨਾਲ ਆਪਾਂ ਰੁੱਖ ਕਰਦੇ ਹਾਂ। ਵੱਡੀ ਖਬਰ ਕਿਹੜੀ ਆ, ਬਾਕੀ ਵੀ ਤਾਂ ਤੁਸੀਂ ਸੁਣੀ ਲੈਤੀ ਆ, ਪਰ ਵੀਡੀਓ ਸਕਿੱਪ ਨਾ ਕਰਨਾ। ਤੁਹਾਨੂੰ ਅੱਜ ਅਕਾਲੀ ਦਲ ਦੇ ਬਾਦਲ ਦੇ ਵਿੱਚ ਕੀ ਕੀ ਕੁਝ ਹੋਇਆ, ਕੀ ਨਾ ਹੋਇਆ, ਉਹ ਤੁਹਾਨੂੰ ਸੁਣਾਉਣੇ ਆ। ਕਹਿੰਦੇ ਅਕਾਲੀ ਦਲ ਹੋਇਆ ਰੁੰਡ ਮੁੰਡ। ਇਹ ਤੁਸੀਂ ਰਾਮੂ ਵਾਲੀ ਦੇ ਮੂੰਹੋਂ ਬਹੁਤ ਵਾਰੀ ਸੁਣਿਆ ਹੋਣਾ। ਇਹ ਗੱਲਾਂ ਵੀ ਸੁਣੀਆਂ ਹੋਣੀਆਂ ਕਿ ਖੁਸਰਿਆਂ ਦੇ ਘਰੇ ਨਿੰਮ ਬੰਨੇ ਜਾ ਸਕਦੇ ਨੇ, ਪਰ ਬਾਦਲ ਕੇ ਨਹੀਂ। ਨਾਲ ਦੀ ਨਾਲ ਇੱਕ ਗੱਲ ਹੋਰ ਕਹੀ ਜਾਂਦੀ ਹੈ ਲੋਕਾਂ ਵੱਲੋਂ, ਕਹਿੰਦੇ ਜੋ ਧਰਤੀ ਦੇ ਵਿੱਚ ਜੀਵ ਸੀ ਡਾਇਨਾਸੌਰ, ਉਹ ਤਾਂ ਵਾਪਸ ਆ ਸਕਦੇ, ਪਰ ਅਕਾਲੀ ਦਲ ਨਹੀਂ ਕਦੇ ਵਾਪਸ ਆ ਸਕਦਾ। ਇਹ ਗੱਲਾਂ ਕਿਤੇ ਨਾ ਕਿਤੇ ਕਿਉਂ ਕਹੀਆਂ ਗਈਆਂ, ਕਿਤੇ ਨਾ ਕਿਤੇ ਇਹ ਗੱਲਾਂ ਸੱਚ ਵੀ ਹੁੰਦੀਆਂ ਜਿਹੜੀਆਂ ਦਿਖਾਈ ਦੇ ਰਹੀਆਂ ਨੇ। ਜਿਸ ਤਰ੍ਹਾਂ ਆਪਾਂ ਕੱਲ੍ਹ ਦੇਖਿਆ ਕੋਰ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਅਕਾਲੀ ਦਲ ਬੁਰਾ ਤਰ੍ਹਾਂ ਜਿਹੜਾ ਦੋ ਫਾੜ ਹੋ ਗਿਆ। ਦੋ ਫਾੜ ਕਿਹੜੇ ਕਿਹੜੇ ਹੋਏ ਨੇ ਤੇ ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਕਹਿ ਦਈਏ ਕਿ ਹਰਮੀਤ ਸਿੰਘ ਕਾਲਕਾ ਦਾ ਜਿਹੜਾ ਇੱਕ ਮੈਂ ਬਿਆਨ ਸੁਣ ਰਿਹਾ ਸੀ, ਤੁਹਾਨੂੰ ਮੈਂ ਉਹ ਵੀ ਸੁਣਾਉਣਾਗਾ। ਹੁਣ ਜਿਹੜਾ ਦੋ ਫਾੜ ਅਕਾਲੀ ਦਲ ਦੋ ਫਾੜ ਕਿਉਂ ਹੋਇਆ, ਇਹਦੇ ਵਿੱਚ ਹੈਗੇ ਨੇ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜੰਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਚਰਨਜੀਤ ਬਰਾੜ, ਸੁਖਦੇਵ ਸਿੰਘ ਢੀਂਡਸਾ, ਰਖੜਾ ਸਾਹਿਬ ਤੇ ਵਡਾਲਾ ਸਾਹਿਬ ਅਤੇ ਕਈ ਹੋਰ ਆਗੂ ਨੇ ਜਿਹੜੇ ਇਹ ਵੱਖ ਹੋ ਗਏ ਨੇ। ਹੁਣ ਵੱਖ ਹੋਏ ਵੀ ਕਿਉਂ ਨੇ ਕਿ ਪ੍ਰਧਾਨ ਤੋਂ ਅਸਤੀਫਾ ਦੇਵੇ, ਅਕਾਲੀ ਦਲ ਦੀ ਪ੍ਰਧਾਨਗੀ ਤੋਂ ਸੁਖਬੀਰ ਬਾਦਲ ਅਸਤੀਫਾ ਦੇਵੇ, ਪਰ ਸੁਖਬੀਰ ਬਾਦਲ ਟਸ ਤੋਂ ਮਸ ਨਹੀਂ ਹੋ ਰਿਹਾ। ਸੁਖਬੀਰ ਬਾਦਲ ਅਸਤੀਫਾ ਨਾ ਅੱਜ ਦੇਵੇ ਨਾ ਕੱਲ੍ਹ ਦੇਵੇ, ਇਹ ਲਿਖ ਕੇ ਲੈ ਲਓ। ਨੰਬਰ ਦੋ, ਜਿਹੜੀ ਅਗਲੀ ਗੱਲ ਆ, ਜਿੰਨੇ ਬੰਦੇ ਨੇ ਮੈਂ ਨਾਮ ਗਿਣਾਏ ਨੇ, ਪ੍ਰੇਮ ਸਿੰਘ ਚੰਦੂਮਾਜਰਾ, ਸੁਖਦੇਵ ਸਿੰਘ ਢੀਂਡਸਾ ਹੋ ਗਿਆ, ਸਿਕੰਦਰ ਸਿੰਘ ਮਲੂਕਾ, ਬੀਬੀ ਜੰਗੀਰ ਕੌਰ, ਚਰਨਜੀਤ ਬਰਾੜ, ਰਖੜਾ, ਵਡਾਲਾ ਅਤੇ ਹੋਰ ਕਈ ਅਹਿਮ ਆਗੂ ਨੇ ਜਿਹੜੇ, ਜੇਕਰ ਇਹ ਗੱਲ ਕਿਤੇ ਕਿਤੇ ਨਾ ਕਿਤੇ ਸਿਰੇ ਨਹੀਂ ਲੱਗਦੀ ਤਾਂ ਬੀਜੇਪੀ ਦੇ ਵਿੱਚ ਜਾਣਾ ਬਿਲਕੁਲ ਇਹਨਾਂ ਦਾ ਸਾਰਿਆਂ ਦਾ ਤੈਅ ਹੋ ਚੁੱਕਿਆ ਗਾ। ਕਿਉਂਕਿ ਮਲੂਕੇ ਦਾ ਸਿਕੰਦਰ ਸਿੰਘ ਮਲੂਕੇ ਦੇ ਪਹਿਲਾਂ ਪੁੱਤਰ ਤੇ ਉਹਨਾਂ ਦੀ ਨੂੰਹ ਤਾਂ ਬੀਜੇਪੀ ਤੋਂ ਟਿਕਟ ਵੀ ਲੜ ਚੁੱਕੇ ਨੇ ਬਠਿੰਡੇ ਤੋਂ, ਪਰਮਪਾਲ ਕੌਰ, ਤੇ ਉਹ ਤਾਂ ਪਹਿਲੇ ਹੀ ਬੀਜੇਪੀ ਦੇ ਜਾ ਚੁੱਕੇ ਨੇ। ਹੁਣ ਤੁਹਾਨੂੰ ਇੱਕ ਹੋਰ ਦੱਸਦੇ ਹਾਂ, ਹਰਮੀਤ ਸਿੰਘ ਕਾਲਕਾ ਦਾ ਇੱਕ ਜਿਹੜਾ ਵੱਡਾ ਬਿਆਨ ਆਇਆਗਾ, ਉਹਨੇ ਕਿਹਾਗਾ ਕਿ ਅਸੀਂ ਬਾਰ-ਬਾਰ ਜਿਹੜਾ ਗਾ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਸੁਖਬੀਰ ਬਾਦਲ ਤੇ ਜਿਹੜਾ ਕਿਹਾ ਗਿਆ ਕਿ ਤੂੰ ਇਹ ਤੋਂ ਅਸਤੀਫਾ ਦੇ ਦੇ, ਪਰ ਸੁਖਬੀਰ ਬਾਦਲ ਕਹਿੰਦਾ ਨਾਮ ਨਹੀਂ ਲੈ ਰਿਹਾ ਅਸਤੀਫੇ ਦਾ ਦੇਣ ਦਾ, ਕਹਿੰਦਾ ਉਹ ਤਾਂ ਆਪਣੀ ਨਿੱਜੀ ਪਾਰਟੀ ਬਣਾ ਰਿਹਾ, ਅਕਾਲੀ ਦਲ ਦਾ ਕਹਿੰਦਾ ਖੋਰਾ ਲੱਗ ਰਿਹਾ। ਕਹਿੰਦਾ ਅਸੀਂ ਉਸ ਨੂੰ ਕਿਹਾਗਾ ਜਿਹੜਾ ਅਕਾਲੀ ਦਲ ਦਾ ਜਿਹੜਾ ਮਾੜਾ ਹਾਲ ਹੋਇਆ ਕਿਤੇ ਕਿਸੇ ਨੂੰ, ਮੈਂ ਪਹਿਲਾਂ ਦੱਸਦਾ ਤੁਹਾਨੂੰ, ਆਪਾਂ ਦੂਜੀ ਗੱਲ ਤੇ ਬਾਅਦ ਚ ਆਉਣੇ ਆ। ਆਪਾਂ ਸੁਣਦੇ ਹੁੰਦੇ ਆ, ਕਹਿੰਦੇ ਤੀਰ ਕਮਾਨ ਚੋਂ ਬੋਲ ਜ਼ਬਾਨ ਚੋਂ ਜੇ ਨਿਕਲ ਜਾਣ ਨਾ ਵਾਪਸ ਨਹੀਂ ਮੁੜਦੇ।
ਹੁਣ ਇਹ ਗੱਲ ਕਈ ਵਾਰੀ ਸਿਮਰਨਜੀਤ ਸਿੰਘ ਮਾਨ ਤੇ ਵੀ ਢੁਕੀ ਆ, ਜਿਹੜੀ ਚੌਵੀ ਦੇ ਵਿੱਚ ਉਹਦੀ ਹਾਰ ਹੋਈ ਆ। ਹੋ ਸਕਦਾ ਕਿ ਉਹਨਾਂ ਜਿਹੜੇ ਉਹ ਬੋਲ ਜਿਹੜੇ ਉਹਨਾਂ ਦੇ ਜ਼ਬਾਨ ਵਿੱਚੋਂ ਬੋਲੇ ਜਾਂਦੇ ਸੀ ਮੀਡੀਆ ਦੇ ਸਾਹਮਣੇ, ਉਹਨਾਂ ਨੇ ਕਿਹਾ ਕਿ ਦੀਪ ਸਿੱਧੂ ਤੇ ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ ਦਾ ਪ੍ਰੋਫੈਕਟ ਨਹੀਂ ਪਿਆ ਵੋਟਾਂ ਤੇ। ਕਹਿੰਦਾ ਮੈਂ ਸਾਡੇ ਵੀ ਇੱਕ ਜਿਹੜੀ ਹੈਗੀ ਆ ਚਾਲੀ ਸਾਲ ਦਾ ਜਿਹੜਾ ਪਾਰਟੀ 'ਚ ਖੜ੍ਹੇ ਹਾਂ ਅਸੀਂ, ਸਾਨੂੰ ਉਹਦੇ ਕਰਕੇ ਵੋਟ ਪਈ ਆ ਕਿ ਨਾ ਕਿ ਦੀਪ ਸਿੱਧੂ ਕਰਕੇ, ਨਾ ਸਿੱਧੂ ਮੂਸੇਵਾਲੇ ਕਰਕੇ। ਭਗਤ ਸਿੰਘ ਨੂੰ ਅੱਤਵਾਦੀ ਕਹਿਣਾ, ਇਸ ਤਰ੍ਹਾਂ ਹੋਰ ਕਈ ਖਾਸੇ ਬਿਆਨ ਨੇ, ਮਤਲਬ ਬਹੁਤ ਜਿਹੜੇ ਬਿਆਨ ਦੇਣੇ, ਇਹ ਕਿਤੇ ਨਾ ਕਿਤੇ ਜਿਹੜਾ ਇਹ ਹਾਰ ਦਾ ਜਿਹੜਾ ਕਾਰਨ ਬਣੇ ਨੇ। ਦੂਜੇ ਪਾਸੇ ਜਿਹੜਾ ਹੁਣ ਸੁਖਬੀਰ ਬਾਦਲ ਵੱਲੋਂ ਕਿਸੇ ਨੂੰ ਮੌਲੇ ਬਲਦ ਕਹਿ ਦੇਣਾ, ਝਾੜੂ ਵਾਲਿਆਂ ਨੂੰ ਮਲੰਗ ਕਹਿ ਦੇਣਾ, ਇਹ ਮਲੰਗ ਨੇ ਸਾਰੇ ਮਲੰਗ ਤੁਰੇ ਫਿਰਦੇ ਨੇ, ਤੇ ਕਿਸੇ ਨੂੰ ਕੁਝ ਕਹਿ ਦੇਣਾ, ਕਿਸੇ ਨੂੰ ਕੁਝ ਕਹਿ ਦੇਣਾ, ਵੱਖ-ਵੱਖ ਇਹਦੀਆਂ ਜਿਹੜੀਆਂ ਰੀਲਾਂ ਵੀ ਬਣਦੀਆਂ ਨੇ ਇਹਨਾਂ ਟੌਪਿਕਾਂ ਤੇ ਸੁਖਬੀਰ ਬਾਦਲ ਦੀਆਂ। ਹਾਸੀ ਲੋਕ ਹਾਸੀ ਮਜ਼ਾਕ 'ਚ ਵੀ ਲੈਂਦੇ ਨੇ ਕਿ ਸੁਖਬੀਰ ਬਾਦਲ ਦੀ ਕਈ ਵਾਰੀ ਜ਼ਬਾਨ ਫਿਸਲ ਜਾਂਦੀ ਆ ਜਾਂ ਬੋਲ ਕਬੋਲ ਕਿਉਂ ਬੋਲਦੇ ਨੇ। ਜਿਸ ਤਰ੍ਹਾਂ ਹੁਣ ਕਈ ਵਾਰੀ ਸੁਖਬੀਰ ਬਾਦਲ ਨੇ ਕਿਹਾ ਵੋਟਾਂ ਵੇਲੇ ਕਿ ਬੀਬੀਓ ਜਿੰਨੇ ਵੀ ਤੁਹਾਡੇ ਘਰਾਂ ਦੇ ਵਿੱਚ ਝਾੜੂ ਆ ਸਾਰਿਆਂ ਨੂੰ ਅੱਗ ਲਾ ਦਿਓ। ਹੁਣ ਸੁਖਬੀਰ ਬਾਦਲ ਨੂੰ ਪੁੱਛਣਾ ਹੋਵੇ ਸੌ ਰੁਪਈਏ ਦਾ ਝਾੜੂ ਆ ਤੇ ਤੂੰ ਅੱਗ ਲਵਾ ਦੇਗਾ ਤੇ ਰੁਪਈਏ ਦੁੱਗਣੇ ਤਿੱਗਣੇ ਦੇ ਦੇ, ਤੇ ਤੇਰੇ ਤਾਂ ਜਿਹੜੇ ਹੈਗੇ ਨੇ ਜਿਹੜੇ ਮਲਮਲ ਦੇ ਨੇ ਜਿਹੜੇ ਤੇਰੇ ਤਾਂ ਤੈਨੂੰ ਕੀ ਪਤਾ ਗਾ ਝਾੜੂ ਦਾ ਮੁੱਲ ਕੀ ਹੁੰਦਾ ਗਾ। ਸੌ ਰੁਪਈਏ ਦਾ ਝਾੜੂ ਆਉਂਦਾ ਗਾ ਤੇ ਉਹਨਾਂ ਘਰਾਂ ਨੂੰ ਜਾ ਕੇ ਪੁੱਛ ਕੇ ਦੇਖ ਜਿਨ੍ਹਾਂ ਦੇ ਘਰ ਝਾੜੂ ਸਵੇਰੇ ਸ਼ਾਮ ਲੱਗਦਾ ਗਾ, ਲੋਕ ਆਪਣੀਆਂ ਸਫਾਈਆਂ ਕਰਦੇ ਨੇ। ਝਾੜੂ ਦੀ ਗੱਲ ਨਹੀਂ ਇਹ, ਜੇ ਤੂੰ ਤੱਕੜੀ ਧਰ ਲਈ ਕਿਸੇ ਨੇ ਜਾਂ ਝਾੜੂ ਧਰ ਲਿਆ ਜਾਂ ਫਲਾਨਾ ਇਨਸਾਨ ਧਰ ਲਿਆ, ਇਹ ਗੱਲ ਉਹਦੀ ਨਹੀਂ ਹੁੰਦੀ। ਬੰਦੇ ਦਾ ਕਿਰਦਾਰ ਦੇਖਿਆ ਜਾਂਦਾ। ਬੰਦੇ ਨੇ ਤੁਹਾਡੀਆਂ ਜੇਕਰ ਤੁਸੀਂ ਗਲਤੀਆਂ ਨਾ ਕਰਦੇ। ਬਰਗਾੜੀ ਵਿੱਚ ਜਿਹੜਾ ਹਰਮੀਤ ਕਾਲਕਾ ਨੇ ਕਿਹਾ ਕਿ ਬਰਗਾੜੀ ਵਿੱਚ ਸ਼ਾਂਤਮਈਆਂ ਜਿਹੜੀਆਂ ਸੰਗਤਾਂ ਸੀ ਉਹ ਬੈਠੀਆਂ ਸੀ, ਕਹਿੰਦਾ ਇਹ ਪੰਥਕ ਸਰਕਾਰ ਨੇ ਕਹਿੰਦਾ ਉਹਨਾਂ ਉੱਤੇ ਗੋਲੀਆਂ ਚਲਾਈਆਂ, ਦੋ ਨੌਜਵਾਨ ਸ਼ਹੀਦ ਵੀ ਹੋ ਗਏ ਬਹਿਬਲ ਕਲਾਂ ਵਿੱਚ। ਤੇ ਉਸ ਤੋਂ ਬਾਅਦ ਕਹਿੰਦਾ ਗੰਦੇ ਨਾਲੇ ਦੀਆਂ ਜਿਹੜੀਆਂ ਭਰ ਭਰ ਬਸਾੜਾਂ ਮਾਰੀਆਂ ਗਈਆਂ, ਜ਼ਖਮੀ ਕਰ ਦਿੱਤੇ, ਕਿਵੇਂ ਘਰਾਂ 'ਚ ਵੜਦੇ ਜਿਹੜੇ ਨੌਜਵਾਨ ਸੀ ਉਹਨਾਂ ਦੇ ਮਾਰ ਪੁਲਿਸ ਪੈ ਕੇ ਕਿਵੇਂ ਕੁੱਟੇ ਨੇ, ਗੱਡੀਆਂ ਭੰਨੀਆਂ। ਫਿਰ ਕਹਿੰਦਾ ਜਿਹੜਾ ਸੁਮੇਧ ਸੈਣੀ ਨੂੰ ਜਿਹੜਾ ਡੀ ਜੀ ਪੀ ਲਾਉਣਾ, ਆਰਮ ਲਾਹਾਰ ਨੂੰ ਅਹੁਦੇ ਦੇਣੇ, ਉਹਨਾਂ ਦੇ ਪਰਿਵਾਰ ਨੂੰ ਵੱਡੇ ਵੱਡੀਆਂ ਜਿਹੜੀਆਂ ਕੁਰਸੀਆਂ ਬਖਸ਼ਣੀਆਂ, ਤੇ ਇਹ ਸਾਰਾ ਕੁਛ ਜਿਹੜਾ ਲੋਕ ਦੇਖ ਰਹੇ ਨੇ। ਲੋਕਾਂ ਦੇ ਮਨਾਂ 'ਚ ਗੁੱਸਾ ਹੁੰਦਾ, ਲੋਕ ਤੁਹਾਨੂੰ ਹੁਣ ਡਾਂਗ ਤਾਂ ਮਾਰ ਨਹੀਂ ਸਕਦੇ ਲੀਡਰ ਦੇ, ਲੋਕ ਤਾਂ ਫਿਰ ਵੋਟਾਂ ਰਾਹੀਂ ਕੱਢਦੇ ਆ ਸਾਰਾ ਕੁਛ। ਦੋ ਹਜ਼ਾਰ ਸਤਾਰਾਂ ਵਿੱਚ ਅਕਾਲੀ ਹਾਰਿਆ ਬੁਰੀ ਤਰ੍ਹਾਂ, ਉੱਨੀ ਦੇ ਵਿੱਚ ਹਾਰਿਆ, ਬਾਈ ਦੇ ਵਿੱਚ ਹਾਰਿਆ ਤੇ ਚੌਵੀ ਦੇ ਵਿੱਚ ਫੇਰ ਜਾ ਕੇ ਬੁਰੀ ਤਰ੍ਹਾਂ ਇਹ ਅਕਾਲੀ ਦਲ ਹਾਰਿਆ ਗਾ। ਕਿਉਂਕਿ ਕਦੇ ਸਿੱਖਾਂ ਨੂੰ ਪੰਥਕ ਸਰਕਾਰ ਦਾ ਜਿਹੜਾ ਆਪਾਂ ਕਹਿੰਦੇ ਹੁੰਦੇ ਸੀ ਇਹਨਾਂ ਨੇ ਮਖੌਟਾ ਪਾਇਆ ਹੋਇਆ ਸੀ, ਉਹ ਕਿਤੇ ਇਨਸਾਫ ਨਹੀਂ ਮਿਲਿਆ। ਦੱਸੋ ਕਿਹਨੂੰ ਇਨਸਾਫ ਮਿਲਿਆ?
ਬਰਗਾੜੀ ਮੋਰਚੇ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀਆਂ ਕਿੰਨੀਆਂ ਬੇਅਦਬੀਆਂ ਹੋਈਆਂ, ਉਦੋਂ ਇਹਨਾਂ ਦੀ ਸਰਕਾਰ ਸੀ ਦੋ ਹਜ਼ਾਰ ਸੱਤ ਦੇ ਵਿੱਚ, ਤੇ ਕਦੇ ਇਹਨਾਂ ਨੇ ਇੱਕ ਨੂੰ ਵੀ ਦੱਸੋ ਵੀ ਕਿਹਨੂੰ ਸਜ਼ਾ ਦਿੱਤੀ ਆ, ਕਿਹੜਾ ਕਾਨੂੰਨ ਇਹਨਾਂ ਨੇ ਜਿਹੜਾ ਹੈਗਾ ਗਾ ਉਹ ਲਾਗੂ ਕੀਤਾ ਹੋਵੇ ਕਿਸੇ ਤੇ। ਗੁਰੂ ਗ੍ਰੰਥ ਸਾਹਿਬ ਦੇ ਪੰਨੇ ਨੇ ਜਿਹੜੇ, ਬਾਣੀ ਦੇ ਪੰਨੇ ਜਿਹੜੇ ਗਲੀਆਂ ਵਿੱਚ ਰੋਲੇ ਜਾਣ, ਉਹਨਾਂ ਜਿਹੜਾ ਉਹਨਾਂ ਨੂੰ ਸਜ਼ਾ ਨਹੀਂ ਦਵਾ ਸਕੇ, ਤੇ ਆਮ ਬੰਦੇ ਦੀ ਜਿਹੜਾ ਕੀ ਉਹ ਆ, ਜਿਹਨੂੰ ਜਗਤ ਗੁਰੂ ਹਾਜ਼ਰ ਨਾਜ਼ਰ ਗੁਰੂ ਹਰ ਸਿੱਖ ਮੰਨਦਾ ਗੁਰੂ ਗ੍ਰੰਥ ਸਾਹਿਬ ਨੂੰ, ਉਸ ਦਾ ਇਨਸਾਫ ਨਹੀਂ ਮਿਲਿਆ ਸਿੱਖ ਕੌਮ ਨੂੰ, ਤੇ ਫਿਰ ਤੁਸੀਂ ਵੋਟਾਂ ਭਾਲਦੇ ਹੋ। ਫਿਰ ਤੁਸੀਂ ਜਿਹੜੇ ਡੀਜੀਪੀ, ਏਡੀਜੀਪੀ ਜਾਂ ਲਾਉਣੇ ਹੋ ਆਲਮ ਲੋਹਾਰ ਵਰਗਿਆਂ ਨੂੰ ਜਾਂ ਸੁਮੇਧ ਸੈਣੀ ਵਰਗਿਆਂ ਨੂੰ, ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ ਹੋਵੇ ਹੋਵੇ ਸਿੱਖ ਨੌਜਵਾਨਾਂ ਦੇ ਮੁੰਡਿਆਂ ਨੂੰ ਚੱਕ ਚੱਕ ਕੇ ਮਾਰਿਆ ਹੋਵੇ, ਤੁਸੀਂ ਉਹਨਾਂ ਨੂੰ ਲਾਉਣੇ ਹੋ। ਇਸ ਕਰਕੇ ਕਿਤੇ ਨਾ ਕਿਤੇ ਜਿਹੜਾ ਇਹ ਹੈਗਾ ਗਾ ਅਕਾਲੀ ਦਲ ਦੇ ਜਿਹੜੇ ਹੁਣ ਦਸ ਬਾਰਾਂ ਨੇ ਜਿਹੜੇ, ਉਹ ਆਪਣੀ ਜ਼ਬਾਨ ਜਿਹੜੀ ਜ਼ਬਤ ਕਰ ਬੈਠੇ ਨੇ। ਹੁਣ ਜਿਹੜੀ ਸੋਲਾਂ ਪਰਸੈਂਟ ਦੇ ਕਰੀਬ ਜਿਹੜੀ ਵੋਟ ਹੁੰਦੀ ਆ ਜ਼ਮਾਨ ਜ਼ਬਤ ਤੋਂ ਪਹਿਲਾਂ ਜਿਹੜੀ ਹੁੰਦੀ ਆ, ਉਹ ਸੋਲਾਂ ਤੋਂ ਡਿੱਗ ਕੇ ਤੇਰਾਂ ਤੇ ਆ ਚੁੱਕੇ ਨੇ ਜਿਹੜਾ ਅਕਾਲੀ ਦਲ। ਅਕਾਲੀ ਦਲ ਦਾ ਇੰਨਾ ਜਿਹੜਾ ਬੁਰਾ ਹਾਲ ਹੋ ਗਿਆ ਕਿ ਬੀਜੇਪੀ ਵੀ ਜਿਹੜੀ ਜਿਹੜਾ ਹੈਗਾ ਗਾ ਉਭਾਰ ਉਹਦਾ ਸਾਹਮਣੇ ਨਿਕਲ ਕੇ ਆਇਆ ਬੀਜੇਪੀ ਦਾ। ਤੇ ਇਹ ਅਕਾਲੀ ਦਲ ਨੂੰ ਕੁਝ ਨਾ ਕੁਝ ਜਿਹੜਾ ਖਮਿਆਜੇ ਨੇ ਭੁਗਤਣੇ ਕਿਉਂ ਪੈ ਰਹੇ ਨੇ? ਇਹ ਕੋਈ ਜਿਹੜਾ ਹੈਗਾ ਗਾ ਹਰਜੀਤ ਕਾਲਕਾ ਨੇ ਕਿਹਾ ਕਿ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਸੁਖਬੀਰ ਬਾਦਲ ਜਿੱਦ ਕਰੀ ਬੈਠਾ, ਕਹਿੰਦਾ ਮੈਂ ਕੁਰਸੀ ਨਹੀਂ ਛੱਡਣੀ, ਮੈਂ ਪ੍ਰਧਾਨਗੀ ਨਹੀਂ ਛੱਡਣੀ। ਉਹ ਕਹਿੰਦਾ ਦੋ ਚਾਰ ਸਾਲ ਛੱਡ ਕੇ ਦੇਖ ਲੈਂਦਾ, ਪਾਰਟੀ ਦਾ ਜੇ ਉਭਾਰ ਵਧੀਆ ਹੁੰਦਾ ਤੇ ਹੋ ਸਕਦਾ ਕਹਿੰਦਾ ਦੁਬਾਰੇ ਉਸ ਨੂੰ ਫੇਰ ਪ੍ਰਧਾਨਗੀ ਦੇ ਦਿੰਦੇ, ਇਹ ਕੋਈ ਖਾਸ ਗੱਲ ਨਹੀਂ ਕਹਿੰਦਾ। ਪਰ ਪਾਰਟੀ ਦੇ ਵਿੱਚ ਕਹਿੰਦਾ ਕਿਸੇ ਦੀ ਸੁਣਵਾਈ ਨਹੀਂ ਹੁੰਦੀ, ਸਾਰਿਆਂ ਨੂੰ ਜਿਹੜਾ ਪੁੱਠਾ ਸਿੱਧਾ ਬੋਲਿਆ ਜਾਂਦਾ ਗਾ। ਤੇ ਇਹਨਾਂ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ ਤੇ ਇਹ ਬਹੁਤ ਕੁਛ ਜਿਹੜਾ ਪਾਰਟੀ ਨੂੰ ਜਿਹੜਾ ਹੈਗਾ ਗਾ ਉਹ ਡੋਬ ਦਿੰਦਾ ਗਾ। ਤੇ ਜੇਕਰ ਬੰਦਾ ਕਹੇ ਵੀ ਡਿਕਟੇਟਰ ਸਿੱਖ ਵਾਂਗੂ ਵੀ ਮੈਂ ਹੀ ਆ, ਮੈਂ ਪਾਰਟੀ ਮੇਰੀ ਆ, ਮੈਂ ਹੀ ਪ੍ਰਧਾਨ ਰਹਿਣਾ। ਅਕਾਲੀ ਦਲ ਇੱਕ ਸੋਚ ਆ, ਅਕਾਲ ਪੁਰਖ ਨੂੰ ਮੰਨਣ ਵਾਲਾ ਅਕਾਲੀ ਦਲ ਨੂੰ ਕਿਹਾ ਜਾਂਦਾ ਸੀ, ਜਿਹੜਾ ਅਕਾਲ ਪੁਰਖ ਨੂੰ ਮੰਨਦਾ ਗਾ ਅਸਲ ਅਕਾਲੀ ਉਹ ਆ। ਪਰ ਇਹਨਾਂ ਨੇ ਅਕਾਲੀ ਦਲ ਬਾਦਲ ਧਰ ਲਿਆ। ਬਾਦਲ ਤਾਂ ਫਿਰ ਇੱਕ ਪਰਿਵਾਰ ਆ, ਬਾਦਲ ਤਾਂ ਇੱਕ ਪਰਿਵਾਰ ਹੋ ਗਿਆ ਨਾ, ਅਕਾਲੀ ਦਲ ਤਾਂ ਜਿਹੜਾ ਉਹ ਖਤਮ ਹੀ ਕਰਤੇ ਇਹਨਾਂ ਨੇ। ਤੇ ਜਿਹੜਾ ਇਹ ਹੈਗਾ ਗਾ ਜਿਹੜਾ ਵੱਡਾ ਅੱਜ ਜਿਹੜਾ ਭੁਚਾਲ ਦੇਖਣ ਨੂੰ ਮਿਲਿਆ ਗਾ ਤੇ ਜਿਹੜਾ ਇਹਦੇ ਵਿੱਚ ਕਲੇਸ਼ ਛਿੜਿਆ ਹੋਇਆ ਗਾ, ਇੱਕ ਜੰਗ ਛਿੜ ਚੁੱਕੀ ਆ ਅਕਾਲੀ ਦਲ ਦੇ ਵਿੱਚ। ਤੇ ਇਹ ਲੱਗਦਾ ਕਿ ਹੁਣ ਅਕਾਲੀ ਦਲ ਜਿਹੜਾ ਮੁੜ ਸੁਰਜੀਤ ਹੋਣਾ ਬਹੁਤ ਜਿਹੜਾ ਮੁਸ਼ਕਲ ਲੱਗਦਾ ਗਾ। ਜੇਕਰ ਸੁਖਬੀਰ ਬਾਦਲ ਅਸਤੀਫਾ ਦਿੰਦੇ ਆ, ਨਹੀਂ ਦਿੰਦੇ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਪਰ ਜੇ ਜੇ ਅਸਤੀਫਾ ਦਿੰਦੇ ਆ, ਹੋ ਸਕਦਾ ਨਵੇਂ ਮੁੰਡੇ ਜਿਹੜੇ ਨੇ ਉਹ ਮੂਹਰੇ ਆ ਜਾਣ, ਕਿਤੇ ਨਾ ਕਿਤੇ ਉਹ ਜਿਹੜਾ ਹੈਗਾ ਗਾ ਆਪਣਾ ਵਜੂਦ ਬਚਾ ਸਕਣ। ਪਰ ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਬਾਦਲ ਜਿਹੜਾ ਬੇਸ਼ੱਕ ਕਹਿੰਦੇ ਸਾਰੇ ਰੁੱਸ ਜੇ ਜੱਗ, ਪਰ ਇਹਨੇ ਕੁਰਸੀ ਨਹੀਂ ਛੱਡਣੀ, ਕਿਉਂਕਿ ਕੋਈ ਵੀ ਆ ਆਗੂ ਨੂੰ ਕੁਰਸੀਆਂ ਕੁਰਸੀਆਂ ਛੱਡਣੀਆਂ ਬਹੁਤ ਮੁਸ਼ਕਲ ਲੱਗਦੀਆਂ ਹੁੰਦੀਆਂ ਨੇ, ਕਿਉਂਕਿ ਜਿਨ੍ਹਾਂ ਨੇ ਪੱਚੀ ਪੱਚੀ ਤੀਹ ਤੀਹ ਸਾਲ ਆਨੰਦ ਮਾਣਿਆ ਹੋਵੇ ਕੁਰਸੀਆਂ 'ਤੇ ਬੈਠ ਕੇ, ਅਤੇ ਉਹਨਾਂ ਨੂੰ ਅੱਜ ਪਿੱਛੇ ਜਿਹੜਾ ਕੀਤਾ ਜਾਵੇ, ਇਹ ਕਿਵੇਂ ਕੋਈ ਝੱਲ ਸਕਦਾ ਗਾ? ਖਾਸ ਕਰਕੇ ਜਿਹੜਾ ਹੈਗਾ ਕੋਈ ਵੀ ਪਾਰਟੀ ਆ, ਆਪਾਂ ਸਾਰੇ ਪਾਰਟੀਆਂ ਦੀ ਲੈਂਦੇ ਹਾਂ, ਸਾਰੇ ਪਾਰਟੀਆਂ ਦਾ ਜਿਹੜਾ ਇਹੀ ਹਾਲ ਆ। ਪਰ ਜਿਹੜਾ ਹਾਲ ਹੁਣ ਬਾਦਲ ਦਾ ਹੋਇਆ, ਸੁਖਬੀਰ ਬਾਦਲ ਦਾ ਹੋਇਆ, ਉਹਨਾਂ ਦੀ ਪਾਰਟੀ ਦਾ ਹਾਲ ਹੋਇਆ ਬੁਰਾ, ਇਹ ਸਭ ਲੋਕ ਜਾਣੂ ਨੇ ਕਿ ਲੋਕਾਂ ਦੇ ਅੰਦਰ ਕਦੇ ਨਾ ਕਦੇ ਜਿਹੜੀਆਂ ਗੱਲਾਂ ਲੀਡਰ ਕਹਿੰਦੇ ਨੇ ਸਟੇਜਾਂ 'ਤੇ, ਆਪਦੇ ਮੂਹਰੇ ਬੈਠੇ ਲੋਕ ਜਿਹੜੇ ਹੁੰਦੇ ਨੇ, ਇਹਨਾਂ ਨੂੰ ਐਂ ਲੱਗਦਾ ਕਿ ਸਾਰੇ ਲੋਕ ਸਾਡੇ ਨਾਲ ਨੇ, ਪਰ ਨਹੀਂ, ਉਹਨਾਂ ਦੇ ਵਿੱਚੋਂ ਬਹੁਤ ਲੋਕ ਜਿਹੜੇ ਇੱਕ ਦੂਜੇ ਵੱਲ, ਮੰਨ ਲਓ ਜਿਹੜਾ ਆਪਾਂ ਪਿੰਡਾਂ ਦੇ ਵਿੱਚੋਂ ਸਾਂਝ ਹੁੰਦੀ ਆ, ਇੱਕ ਦੂਜੀ ਪਾਰਟੀ ਵਾਲੇ ਵੀ ਆ ਜਾਂਦੇ ਨੇ, ਆਮ ਬੰਦੇ ਵੀ ਆ ਜਾਂਦੇ ਨੇ, ਵੋਟ ਉਹਨਾਂ ਨੇ ਕਿੱਥੇ ਪਾਉਣੀ ਹੁੰਦੀ ਆ, ਕਿਸੇ ਨੂੰ ਮਲੰਗ ਕਹਿ ਦੇਣਾ, ਕਿਸੇ ਨੂੰ ਕੁਝ ਕਹਿ ਦੇਣਾ, ਕਿਸੇ ਨੂੰ ਕੁਛ ਕਹਿ ਦੇਣਾ। ਇਹ ਗੱਲਾਂ ਜਿਹੜੀਆਂ ਨੇ ਇਹਨਾਂ ਨੂੰ ਸਟੇਜ 'ਤੇ ਤਾਂ ਚੰਗੀਆਂ ਲੱਗਦੀਆਂ ਨੇ, ਲੋਕ ਕੇਰਾਂ ਤਾਂ ਹੱਸਦੇ ਨੇ ਇਹਨਾਂ ਗੱਲਾਂ ਤੋਂ, ਪਰ ਇਹ ਜ਼ਖਮ ਜਿਹੜੀਆਂ ਨੇ, ਇਹ ਗੱਲਾਂ ਜ਼ਖਮ ਕਰ ਜਾਂਦੀਆਂ ਨੇ। ਹੁਣ ਬਰਗਾੜੀ ਵਾਲਾ ਜਿਹੜਾ ਕਾਂਡ ਹੋਇਆ ਗਾ, ਉਹ ਜ਼ਖਮ ਸਿੱਖਾਂ ਦਾ ਇਹ ਐ ਨਹੀਂ ਮੰਨ ਲਓ ਭਰਦਾ। ਜੇਕਰ ਅਕਾਲੀ ਦੇ ਸਰਕਾਰ ਦੇ ਵਿੱਚ ਹੋਇਆ, ਕਾਂਗਰਸ ਸਰਕਾਰ ਨੇ ਕੁਝ ਨਹੀਂ ਕੀਤਾ ਤਾਂ ਕਾਂਗਰਸ ਸਰਕਾਰ ਦਾ ਵੀ ਲੋਕ ਨੇ ਚੱਲਦਾ ਕੀਤਾ। ਆਮ ਆਦਮੀ ਪਾਰਟੀ ਸਰਕਾਰ ਆਈ, ਸੱਬੇ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਲੋਕ ਅਜੇ ਦੇਖ ਰਹੇ ਆ ਮੂੰਹ ਕਿੰਨੀ। ਬੇ ਬੇਸ਼ੱਕ ਹੁਣ ਰਿਜ਼ਲਟ ਦਾ ਪਤਾ ਹੀ ਲੱਗ ਗਿਆ ਭਗਵੰਤ ਮਾਨ ਨੂੰ, ਤਿੰਨ ਸੀਟਾਂ ਆਈਆਂ ਨੇ, ਕਿ ਇਹ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਲਈ ਜਿਹੜਾ ਹੈਗਾ ਗਾ ਇਫੈਕਟ ਪੈਂਦਾ ਗਾ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਆ, ਜਿਹੜਾ ਗੁਰੂ ਗੁਰੂ ਦਾ ਨਹੀਂ ਹੋ ਸਕਦਾ, ਉਹ ਕਿਸੇ ਦਾ ਕੀ ਹੋ ਜੂਗਾ। ਤੁਸੀਂ ਵੀਡੀਓ ਚੰਗੀ ਲੱਗੀ ਆਪਣੇ ਕਮੈਂਟ ਜ਼ਰੂਰ ਦੱਸਣਾ ਕਮੈਂਟ ਕਰਕੇ, ਤਾਂ ਕਿ ਅਸੀਂ ਅੱਗੇ ਤੋਂ ਜਿਹੜੀ ਅਗਲੀ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ 'ਤੇ ਲੈ ਕੇ ਆਵਾਂਗੇ, ਉਹ ਦੱਸਾਂਗੇ ਸਹੁੰ ਚ ਕਿਉਂ ਨਹੀਂ ਚੁਕਾਈ, ਕਿਉਂ ਕੀ ਉਹਦੇ ਵਿੱਚ ਹੇਰ ਬਦਲਨੇ ਰਹਿੰਦੇ ਨੇ, ਅਤੇ ਉਹ ਤੁਹਾਨੂੰ ਵੀਡੀਓ ਅਲੱਗ ਲੈ ਕੇ ਆਵਾਂਗੇ। ਤੁਸੀਂ ਇਸ ਵੀਡੀਓ ਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ ਅਤੇ ਆਪਣੇ ਕਮੈਂਟ ਕਰਨੇ ਨਾ ਭੁੱਲਣਾ। ਕਮੈਂਟ ਦੇ ਵਿੱਚ ਤੁਸੀਂ ਜੋ ਵੀ ਤੁਹਾਨੂੰ ਚੰਗਾ ਲੱਗਦਾ ਗਾ ਉਹ ਬੋਲਣਾ ਗਾ। ਹੁਣ ਲੋਕਾਂ ਦਾ ਜਿਸ ਤਰ੍ਹਾਂ ਆਪਾਂ ਇਹ ਗੱਲ ਆਪਾਂ ਫਿਰ ਲੰਬੀ ਹੋ ਜਾਂਦੀ ਆ, ਆਪਾਂ ਪਹਿਲਾਂ ਕਹਿੰਦੇ ਕਿ ਸੁਖਬੀਰ ਬਾਦਲ ਦਾ ਜਿਹੜਾ ਬੋਲਣ ਦਾ ਤਰੀਕਾ, ਜਾਂ ਹੁਣ ਜਿਹੜੇ ਇਹਦੇ ਨਾਲ ਆਸੇ-ਪਾਸੇ ਦੇ ਆਕਾ ਰਹਿੰਦੇ ਨੇ, ਜਿਵੇਂ ਵਿਰਸਾ ਵਲਟੋਹਾ ਹੋ ਗਿਆ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਉਹਨੇ ਜ਼ਹਿਰ ਉਗਲਿਆ, ਲਗਾਤਾਰ ਲਗਾਤਾਰ ਕਿਰਦਾਰ ਕੁਸ਼ੀ ਕੀਤੀ। ਚਲੋ ਲੱਗਦਾ ਸੀ ਕਿ ਉਹ ਵਲਟੋਹਾ ਹਟ ਜੂਗਾ, ਪਰ ਉਹ ਨਹੀਂ ਹਟਿਆ। ਉਸ ਤੋਂ ਬਾਅਦ ਸੁਖਬੀਰ ਬਾਦਲ ਲੱਗ ਗਿਆ।
ਇਹ ਇਹ ਸਾਰੀਆਂ ਚੀਜ਼ਾਂ ਇਹਨਾਂ ਦਾ ਜਿਹੜਾ ਬੇੜਾ ਗਰਕ ਕੀਤਾ ਆਪਣੇ ਬਾਦਲ ਕਿਆਂ ਦਾ। ਇਹ ਅੰਮ੍ਰਿਤਪਾਲ ਨੂੰ ਲੈ ਕੇ, ਭਾਈ ਸਰਬਜੀਤ ਸਿੰਘ ਖਾਲਸਾ ਨੂੰ ਬਰਗਾੜੀ ਜਿਹੜਾ ਕਾਂਡ ਹੋਇਆ ਉਸ ਨੂੰ ਲੈ ਕੇ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਨਾ ਲੋਕਾਂ ਦੇ ਅੰਦਰ ਬੜਾ ਜਿਹੜਾ ਇੱਕ ਗੁੱਸਾ ਸੀ। ਤੇ ਜਿਹੜਾ ਜਿਸ ਤਰ੍ਹਾਂ ਕਿ ਪਹਿਲਾਂ ਕਿਹਾ ਕਿ ਚਰਨਜੀਤ ਬਰਾੜ ਨੇ ਵੀ ਕਿਹਾ ਕਿ ਮੈਂ ਮੈਂ ਪਿੱਟ ਪਿੱਟ ਕੇ ਮਰ ਗਿਆ ਵੀ ਦੋ ਸੀਟਾਂ ਛੱਡ ਦਿਓ ਤੁਸੀਂ, ਫਰੀਦਕੋਟ ਵਾਲੀ ਤੇ ਖਡੂਰ ਸਾਹਿਬ ਵਾਲੀ, ਪਰ ਬਾਦਲ ਸੁਖਬੀਰ ਬਾਦਲ ਨਹੀਂ ਮੰਨਿਆ, ਉਹਦੀ ਪਾਰਟੀ ਨਹੀਂ ਮੰਨੀ। ਇਸ ਕਰਕੇ ਤੁਸੀਂ ਦੇਖ ਲਓ ਫਿਰ ਇਹਦਾ ਰਿਜ਼ਲਟ ਕੀ ਨਿਕਲਿਆਗਾ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰਨੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।